ਜਨਤਾ ਨੂੰ ਇਹ ਕਦੋਂ ਸਮਝ ਆਊਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ, ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ। ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ, ਤੇ ਜਦੋਂ ਚੌਂਕੀਦਾਰ ਹੀ ਚੋਰ ਬਣ ਗਏ ਆ ਤੇ ਮਾਲਕ ਸੁੱਤੇ ਪਏ ਆ, ਇਹਨਾਂ ਨੂੰ ਘਰੋਂ ਕਦੋਂ ਕੱਢਣਾ, ਇਹਨਾਂ ਨੂੰ ਜਗਾਉਣਾ ਕਦੋਂ ਹੈ ਚੌਂਕੀਦਾਰਾਂ ਨੂੰ, ਜਿਹੜੇ ਸਾਡਾ ਸਮਾਨ ਖਾਈ ਜਾਂਦੇ ਆ, ਵੇਚ-ਵੇਚ ਕੇ ਬਰਬਾਦ ਕਰੀ ਜਾਂਦੇ ਆ ਦੇਸ਼ ਨੂੰ। ਇਹ ਪੰਦਰਾਂ ਸੌ ਕਰੋੜ ਰੁਪਈਏ ਦਾ ਪ੍ਰੋਜੈਕਟ ਕੰਡਮ ਕਰਕੇ ਰੱਖ ਦਿੱਤਾ ਗਿਆ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਸ਼ਹਿਰ ਵਾਸੀ ਇਹ ਤੋਂ ਸਹੂਲਤ ਲੈ ਸਕਦੇ ਆ, ਇਹਦੇ ਨਾਲ ਇਹਦਾ ਲਾਭ ਉਠਾ ਸਕਦੇ ਆ, ਫਿਰ ਇੱਕ ਕਿੜ ਦੇ ਵਿੱਚ ਇਹਨੂੰ ਬੰਦ ਕਰ ਦੇਣਾ, ਇਹ ਕਿੱਥੋਂ ਦਾ ਮਤਲਬ ਨਿਆਂ ਹੈ? ਇੱਥੋਂ ਤੱਕ ਕਿ ਜਿੰਨਾ ਚਿਰ ਬੱਸਾਂ ਨਹੀਂ ਚੱਲਦੀਆਂ, ਮੈਂ ਕੱਲ ਕਮਿਸ਼ਨਰ ਸਾਹਿਬ ਨੂੰ ਕਿਹਾ, ਮੇਰਾ ਖਿਆਲ ਉਹਨਾਂ ਕਮਿਸ਼ਨਰ ਪੁਲਿਸ ਨੂੰ ਇਹ ਡੀਓ ਵੀ ਲਿਖਿਆ ਆਪਣੇ ਮਹਿਕਮੇ ਵੱਲੋਂ ਕਿ ਜਿਹੜਾ ਰੂਟ ਆ ਵੀਹ ਕਿਲੋਮੀਟਰ ਦਾ, ਜਿਹੜਾ ਸੜਕ ਦੇ ਵਿੱਚ ਬਣਾਇਆ ਗਿਆ ਰੂਟ ਆ, ਜਿੰਨਾ ਚਿਰ ਉੱਥੇ ਬੱਸਾਂ ਨਹੀਂ ਚੱਲਦੀਆਂ ਉਹਦਾ ਫਾਇਦਾ ਕੀ ਆ ਹਜ਼ਾਰ ਕਰੋੜ ਦੇ ਰੂਟ ਦਾ, ਉਹਦੇ ਪੰਦਰਾਂ ਸੌ ਕਰੋੜ ਦੇ ਰੂਟ ਦਾ। ਅੱਜ ਮੈਂ ਅੰਮ੍ਰਿਤਸਰ ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਲੋਕਲ, ਜਿੱਥੇ ਬੀ ਆਰ ਟੀ ਐਸ ਆ, ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ, ਬੀ ਆਰ ਟੀ ਐਸ ਦਾ ਅੱਡਾ ਹੈ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਗੌਰਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ ਵੀਹ ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ, ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ, ਇੱਕ ਪਾਸਿਓਂ ਦੂਜੇ ਪਾਸੇ ਤੱਕ। ਔਰ ਉਸ ਟਾਈਮ ਦੇ ਉੱਤੇ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਸੱਤ ਤੋਂ ਅੱਠ ਸੌ ਕਰੋੜ ਰੁਪਈਆ ਇਹਦੇ ਉੱਤੇ ਖਰਚ ਆਇਆ ਸੀਗਾ। ਜੇ ਅੱਜ ਦੀ ਤਰੀਕ 'ਚੋਂ ਰੂਟ ਤਿਆਰ ਕਰਨਾ ਹੋਵੇ, ਇਹ ਬੱਸ ਸਟੈਂਡ ਤਿਆਰ ਕਰਨਾ ਹੋਵੇ, ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ, ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ ਪੰਦਰਾਂ ਸੌ ਕਰੋੜ ਰੁਪਈਆ ਜਿਹੜਾ ਖਰਚਾ ਆਊਗਾ। ਔਰ ਆ ਸੌ ਬੱਸ ਇੱਥੇ ਥੱਲੇ ਲੱਗੀ ਹੈ, ਏਸੀ ਬੱਸ ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ। ਔਰ ਕਰੀਬ ਜਿਵੇਂ ਕੁਲਵਿੰਦਰ ਹੋਣਾ ਦੱਸਿਆ ਕਿ ਹਜ਼ਾਰ ਤੋਂ ਬਾਰਾਂ ਸੌ ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ, ਦੋ ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ, ਦੋ ਦੋ ਡਰਾਈਵਰ, ਦੋ ਦੋ ਕੰਡਕਟਰ, ਵਰਕਸ਼ਾਪ, ਮੈਨੇਜਮੈਂਟ, ਟਿਕਟਾਂ ਕੱਟਣ ਵਾਲੇ, ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ। ਜਿਨ੍ਹਾਂ ਲੋਕਾਂ ਦੀ ਦਸ ਹਜ਼ਾਰ ਦੇ ਕਰੀਬ ਤਨਖਾਹ ਹੈ, ਦਸ ਤੋਂ ਪੰਦਰਾਂ ਹਜ਼ਾਰ, ਕਿਸੇ ਦੀ ਸੱਤ ਅੱਠ ਹਜ਼ਾਰ, ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ। ਉਹਦੇ ਨਾਲ ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ, ਟਾਈਮ ਵੀ ਬਚਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ। ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹੋਣਾ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ sir Navjot Singh Sidhu local body minister ਬਣਦੇ ਨੇ, ਉਹਨਾਂ ਇਹਦੇ 'ਚ ਹੋਰ ਛੂਟ ਦਿੱਤੀ ਸੀ ਕਿ ਪਲੱਸ ਟੂ ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫ਼ਰ ਕਰਨਗੇ, ਕਾਲਜ ਜਾਣ ਵਾਲਿਆਂ ਨੂੰ ਪੈਂਹਠ ਪਰਸੈਂਟ ਡਿਸਕਾਊਂਟ ਸੀਗਾ, ਪੈਂਤੀ ਪਰਸੈਂਟ ਸਿਰਫ ਪੈਸੇ ਦੇਣੇ ਪੈਂਦੇ ਸੀ, ਦਸ ਰੁਪਈਏ ਦੀ ਮਹਿਜ ਟਿਕਟ ਸੀਗੀ, ਸਾਢੇ ਤਿੰਨ ਰੁਪਈਏ ਦੇਣੇ ਪੈਂਦੇ ਸੀ। ਔਰ ਸੀਨੀਅਰ ਸਿਟੀਜ਼ਨ ਨੂੰ ਪੰਜਾਹ ਪਰਸੈਂਟ ਇਹਦੇ ਉੱਤੇ ਫਾਇਦਾ ਸੀਗਾ, ਛੋਟ ਸੀਗੀ, ਪੰਜ ਰੁਪਈਏ ਦੇ ਵਿੱਚ ਤੁਸੀਂ ਵੀਹ ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ। ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬੱਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇੰਨਾ ਜ਼ਿਆਦਾ ਸੁਧਰਿਆ ਸੀਗਾ, ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ 'ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ। ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀਗੀਆਂ, ਫ੍ਰੀ ਕਰ ਦਿੱਤੀਆਂ ਗਈਆਂ, ਲੋਕਾਂ ਨੇ ਆਪਣਾ ਵਹੀਕਲ ਕੱਢਣ ਨਾਲੋਂ, ਆਟੋ 'ਚ ਬਹਿਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ। ਜੇ ਭਰ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬਹਿਣਾ ਪਸੰਦ ਕਰਦੇ ਸੀਗੇ, ਤੇ ਜੇ ਭਰ ਠੰਡ ਹੋਵੇ ਤੇ ਤਾਂ ਵੀ ਬੰਦ ਬੱਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ। ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ, ਅੰਮ੍ਰਿਤਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ ਦੋ ਹਜ਼ਾਰ ਤੇਈ ਤੋਂ, ਅੱਜ ਫੇਰ ਅਗਸਤ ਮਹੀਨਾ ਚੜ੍ਹ ਗਿਆ, ਅਗਸਤ ਦੋ ਹਜ਼ਾਰ ਤੇਈ ਤੋਂ ਇਹ ਪ੍ਰੋਜੈਕਟ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ, ਇਹ ਕਹਿ ਕੇ ਕਿ ਇਹ ਘਾਟੇ ਦਾ ਪ੍ਰੋਜੈਕਟ ਹੈ, ਇਹਦੇ ਵਿੱਚ ਪੈਸੇ ਨਹੀਂ ਬਚਦੇ। ਮੈਂ ਕਹਿਣਾ ਚਾਹੁੰਦਾ ਸਾਰ ਭਗਵੰਤ ਸਿਆਂ, ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ। ਵਿਚਾਰਕ ਮਤਭੇਦ, ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ, ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ, ਜਿਵੇਂ ਮੋਦੀ ਦਾ ਜ਼ੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ, ਤੇਰਾ ਵੀ ਸਾਰਾ ਜ਼ੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਬਤ ਕਰਨ ਤੇ, ਉਹਦਾ ਬਣਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਬਤ ਕਰਨ ਤੇ। ਇਸ ਤਰ੍ਹਾਂ ਸੂਬਾ ਨਹੀਂ ਚੱਲਦਾ। ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ, ਉਹਨੂੰ ਅੱਗੇ ਸਿਰੇ ਚੜਾਉਣਾ ਚਾਹੀਦਾ। ਨਾਲੇ ਹਰ ਚੀਜ਼ ਦੇ ਵਿੱਚ ਮਾਨ ਸਾਹਿਬ ਪ੍ਰੋਫਿਟ ਨਹੀਂ ਭਾਲੀਦਾ। ਕੁਝ ਚੀਜ਼ਾਂ ਜਿਹੜੇ ਉਹ ਜਨਤਾ ਦੀ ਭਲਾਈ ਲਈ, ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ, ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ। ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ ਇੰਨੇ ਸੌ ਕਰੋੜ ਰੁਪਈਆ ਦਾ ਬਜਟ ਹੈ, ਉਹਦੇ ਵਿੱਚ ਸਿੱਖਿਆ ਆਉਂਦੀ ਆ, ਉਹਦੇ 'ਚ ਮੈਡੀਕਲ ਸਹੂਲਤਾਂ ਆਉਂਦੀਆਂ, ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ, ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ, ਉਹਦੇ ਨਾਲ ਸ਼ਹਿਰ ਦੇ ਉੱਤੇ ਟ੍ਰੈਫਿਕ ਸੁਧਰਦਾ ਔਰ ਉਹਦੇ ਨਾਲ ਪੋਲਿਊਸ਼ਨ ਘੱਟ ਹੁੰਦਾ, ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ ਜਿੰਨੇ ਵਹੀਕਲ ਘੱਟ ਨਿਕਲਣਗੇ। ਕਿ ਲਗਜ਼ਮਬਰਗ ਇੱਕ ਛੋਟਾ ਜਿਹਾ ਮੁਲਕ ਹੈ, ਅੰਮ੍ਰਿਤਸਰ ਨਾਲੋਂ ਵੀ ਛੋਟਾ ਦੇਸ਼ ਹੈ ਉਹ। ਅੰਮ੍ਰਿਤਸਰ ਦਾ ਏਰੀਆ ਪਤਾ ਕਿੰਨਾ? ਛੱਬੀ ਸੌ ਤਿਰਾਸੀ ਸਕੁਅਰ ਮੀਟਰ ਜਿਹੜਾ ਕਿਲੋਮੀਟਰ ਏਰੀਆ, ਤੇ ਲਗਜ਼ਮਬਰਗ ਦਾ ਏਰੀਆ ਕਿੰਨਾ? ਪੱਚੀ ਸੌ ਛਿਆਸੀ ਸਕੁਅਰ ਜਿਹੜਾ ਕਿਲੋਮੀਟਰ ਹੈ, ਵੀ ਸੌ ਸਕੁਅਰ ਕਿਲੋਮੀਟਰ ਅੰਮ੍ਰਿਤਸਰ ਨਾਲੋਂ ਵੀ ਘੱਟ ਹੈ। ਜੇ ਅੰਮ੍ਰਿਤਸਰ ਦੀ ਆਬਾਦੀ ਸ਼ਹਿਰ ਦੀ ਦਸ ਪੰਦਰਾਂ ਲੱਖ ਹੋਊਗੀ ਤੇ ਉਹਦੀ ਆਬਾਦੀ ਮਹਿਜ਼ ਜਿਹੜੀ ਸਾਢੇ ਛੇ ਲੱਖ ਹੈ, ਔਰ ਇਨਕਮ ਜਿਹੜੀ ਹੈ ਉਸ ਦੇਸ਼ ਦੀ ਪਰ ਕੈਪੀਟਾ ਦੁਨੀਆ ਦੇ ਵਿੱਚ ਸਾਰੇ ਮੁਲਕਾਂ ਨੂੰ ਪਰ ਬੰਦੇ ਦੀ ਜਿਹੜੀ ਇਨਕਮ ਉੱਥੇ ਵੱਧ ਹੈ। ਕੱਲਾ ਕੱਲਾ ਬੰਦਾ ਉੱਥੇ ਜਹਾਜ਼ ਰੱਖਣ ਦੀ ਹੈਸੀਅਤ ਰੱਖਦਾ, ਜਿਹੜਾ ਘਰ 'ਚ ਖੜਾ ਕਰ ਸਕਦਾ ਆਪਣੇ ਜਹਾਜ਼। ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ ਨੇ, ਉੱਥੋਂ ਦੇ ਹੁਕਮਰਾਨਾਂ ਨੇ ਜਿਹੜੀ ਇਹ ਟਰਾਂਸਪੋਰਟ ਸਿਸਟਮ ਹੈ ਉਹਨੂੰ ਫ੍ਰੀ ਰੱਖਿਆ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਇਕੱਲਾ ਇਕੱਲਾ ਬੰਦਾ ਜਹਾਜ਼ ਲੈ ਲੂਗਾ, ਕਾਰਾਂ ਲੈ ਲੂਗਾ, ਟ੍ਰੈਫਿਕ ਸਿਸਟਮ ਵਿਗੜੂਗਾ, ਪੋਲਿਊਸ਼ਨ ਵਿਗੜੂਗਾ, ਐਕਸੀਡੈਂਟ ਹੋਣਗੇ। ਉੱਥੇ ਵੀ ਉਸ ਮੁਲਕ ਨੇ, ਏਡੇ ਅਮੀਰ ਮੁਲਕ ਨੇ ਜਿਹੜਾ ਟਰਾਂਸਪੋਰਟੇਸ਼ਨ ਸਿਸਟਮ ਹੈ ਉਹ ਫ੍ਰੀ ਰੱਖਿਆ ਹੋਇਆ। ਪੁੱਛਣ ਵਾਲੇ ਤੇ ਇਹ ਗੱਲ ਬਣਦੀ ਆ, ਮੰਨ ਲਿਆ ਤੂੰ ਬੰਦ ਕਰ ਦਿੱਤਾ, ਜਨਤਾ ਦੇ ਇੱਕ ਹਜ਼ਾਰ ਕਰੋੜ ਰੁਪਏ ਦੇ ਨਾਲ ਇਹ ਪ੍ਰੋਜੈਕਟ ਬਣਿਆ, ਜਨਤਾ ਦੇ ਦਿੱਤੇ ਟੈਕਸ ਦੇ ਨਾਲ, ਔਰ ਇੱਕ ਹਜ਼ਾਰ ਕਰੋੜ ਰੁਪਈਆ ਡੰਪ ਕਰਕੇ ਰੱਖ ਦਿੱਤਾ, ਇਹਨੂੰ ਫੂਕ ਕੇ ਰੱਖ ਦਿੱਤਾ। ਇਹਦਾ ਜਨਤਾ ਨੂੰ ਕੀ ਫਾਇਦਾ ਹੋਣ ਡਿਆ ਇੱਕ ਹਜ਼ਾਰ ਕਰੋੜ ਰੁਪਈਆ ਖਰਚੇ ਦਾ? ਇੱਕ ਪਰਸੈਂਟ ਮੈਂ ਤੇਰੀ ਗੱਲ ਮੰਨ ਵੀ ਲੈਣਾ ਕਿ ਜੇ ਪ੍ਰੋਜੈਕਟ ਫੇਲ ਸੀਗਾ, ਫਿਰ ਇਹ ਜਿੰਨੇ ਬਣਾਇਆ, ਜਿੰਨੇ ਡਿਜ਼ਾਈਨ ਕੀਤਾ, ਜਿੰਨੇ ਇਹਦੀਆਂ ਫੀਸਾਂ ਲਈਆਂ, ਜਿੰਨੇ ਜਨਤਾ ਦਾ ਟੈਕਸ ਜਿਹੜਾ ਉਹ ਵੇਸਟ ਕੀਤਾ ਹੁਕਮਰਾਨਾਂ ਨੇ, ਉਹਦੇ ਉੱਤੇ ਕਾਰਵਾਈ ਕੀ ਕੀਤੀ ਆ? ਉਹਨਾਂ ਦੇ ਉੱਤੇ ਕੋਈ ਪਰਚਾ ਦਰਜ ਕਰਾਇਆ? ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ? ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹੁੰਦਾ, ਇਕੱਲਾ ਹੁਕਮਰਾਨਾਂ ਨੂੰ ਨਹੀਂ, ਕਿ ਆਪਾਂ ਆਪਣੇ ਘਰ 'ਚ ਸੌ ਰੁਪਈਏ ਦੀ ਚੀਜ਼ ਲਿਆਈਏ ਨਾ ਦੁਕਾਨਦਾਰ ਕੋਲੋਂ, ਤੇ ਜੇ ਉਹ ਖਰਾਬ ਨਿਕਲ ਆਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਂਦੇ ਆਪਾਂ ਵੀ ਸਾਡੀ ਸੌ ਰੁਪਈਏ ਦੀ ਚੀਜ਼ ਜਿਹੜੀ ਖਰਾਬ ਕਰ ਦਿੱਤੀ ਆ। ਤੁਹਾਡਾ ਹਜ਼ਾਰਾਂ ਕਰੋੜ ਰੁਪਈਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜ਼ਮੀਰ ਹੀ ਨਹੀਂ ਜਾਗਦਾ ਯਾਰ। ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ। ਜਨਤਾ ਨੂੰ ਇਹ ਕਦੋਂ ਸਮਝ ਆਊਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ, ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ। ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ, ਤੇ ਜਦੋਂ ਚੌਂਕੀਦਾਰ ਹੀ ਚੋਰ ਬਣ ਗਏ ਆ ਤੇ ਮਾਲਕ ਸੁੱਤੇ ਪਏ ਆ, ਇਹਨਾਂ ਨੂੰ ਘਰੋਂ ਕਦੋਂ ਕੱਢਣਾ, ਇਹਨਾਂ ਨੂੰ ਜਗਾਉਣਾ ਕਦੋਂ ਹੈ ਚੌਂਕੀਦਾਰਾਂ ਨੂੰ, ਜਿਹੜੇ ਸਾਡਾ ਸਮਾਨ ਖਾਈ ਜਾਂਦੇ ਆ, ਵੇਚ-ਵੇਚ ਕੇ ਬਰਬਾਦ ਕਰੀ ਜਾਂਦੇ ਆ ਦੇਸ਼ ਨੂੰ। ਘਰ 'ਚ ਚੋਰ ਜਦੋਂ ਵੜਦਾ ਹੈ ਨਾ, ਉਹ ਵੱਧ ਤੋਂ ਵੱਧ ਕੀ ਚੁਰਾ ਲੂਗਾ? ਸਾਡਾ ਪੈਸਾ, ਮੋਬਾਈਲ ਫੋਨ, ਗਹਿਣਾ ਗੱਟਾ। ਤੇ ਅਸੀਂ ਇਹੋ ਜਿਹੇ ਬੰਦੇ ਚੁਣ ਲੈਂਦੇ ਆ, ਇਹੋ ਜਿਹੇ ਅਫਸਰ ਸਾਡੇ ਤੇ ਰਾਜ ਕਰਦੇ ਨੇ। ਇਹ ਪ੍ਰੋਫੈਸ਼ਨਲ ਚੋਰ ਨੇ ਜਿਨ੍ਹਾਂ ਨੂੰ ਮੈਂ ਕਹਿੰਦਾ, ਇਹ ਸਾਡਾ ਭਵਿੱਖ ਹੀ ਚੋਰੀ ਕਰ ਲੈਂਦੇ ਆ, ਸਾਡਾ ਰੁਜ਼ਗਾਰ ਚੋਰੀ ਕਰ ਲੈਂਦੇ ਆ, ਸਾਡੀ ਸਿੱਖਿਆ ਚੋਰੀ ਕਰ ਲੈਂਦੇ ਆ, ਸਾਡੇ ਜਿਹੜੇ ਆ ਮੈਡੀਕਲ ਦੇ ਸਾਧਨ ਆ ਚੋਰੀ ਕਰ ਲੈਂਦੇ ਆ। ਇਹੋ ਜਿਹਾ ਸਾਡਾ ਜਨਤਾ ਦਾ ਟੈਕਸ ਜਿਹੜਾ ਸਾਡੇ ਸਾਡੇ ਬੱਚਿਆਂ ਦਾ ਜਿਹਦੇ ਨਾਲ ਭਵਿੱਖ ਸੁਧਰਨਾ, ਉਹ ਟੈਕਸ ਹੀ ਸਾਰਾ ਚੋਰੀ ਕਰ ਲੈਂਦੇ। ਲੋਕ ਜ਼ਮੀਰ ਮਾਰ ਕੇ ਸੁੱਤੇ ਰਹਿੰਦੇ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ, ਕੋਈ ਇਹਨਾਂ ਨਾਲ ਗੱਲ ਕਰਨ ਵਾਲਾ ਨਹੀਂ। ਮੈਂ ਕੱਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਜਿਨ੍ਹਾਂ ਦੀ ਅੰਡਰ ਇਹ ਪ੍ਰੋਜੈਕਟ ਆਉਂਦਾ, ਸਰ ਹਰਪ੍ਰੀਤ ਸਿੰਘ, ਬੜੇ ਯੰਗ ਅਫਸਰ ਨੇ, ਮੈਂ ਉਹਨਾਂ ਨੂੰ ਮਿਲਿਆ ਕੱਲ। ਉਹਨਾਂ ਨੂੰ ਮੈਂ ਕੱਲ ਦੁਹਾਈ ਦਿੱਤੀ ਕਿ ਇਹ ਬੱਸਿਸ ਜਿਹੜੀਆਂ ਉਹ ਦੁਬਾਰਾ ਸ਼ੁਰੂ ਹੋਣੀਆਂ ਚਾਹੀਦੀਆਂ ਨੇ, ਇਹਦੇ ਬਕਾਇਦਾ ਮਾਈਨਰ ਪਾਸ ਬਣਨੇ ਚਾਹੀਦੇ ਨੇ ਜਿਹਦੀ ਲੋਕ ਸਹੂਲਤ ਲੈ ਲੈਣ। ਬੱਚੇ ਕੰਮ ਤੇ ਜਾਣ ਲਈ ਜਿੱਥੇ ਕਿਤੇ ਵੀ ਨੌਕਰੀ ਕਰਦੇ ਨੇ, ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਕਿੰਨੀ ਸਹੂਲਤ ਜਿਹੜੀ ਮਿਲ ਸਕਦੀ ਆ। ਇਹ ਪੰਦਰਾਂ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਕੰਡਮ ਕਰਕੇ ਰੱਖ ਦਿੱਤਾ ਗਿਆ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਸ਼ਹਿਰ ਵਾਸੀ ਇਹ ਤੋਂ ਸਹੂਲਤ ਲੈ ਸਕਦੇ ਆ, ਇਹਦੇ ਨਾਲ ਇਹਦਾ ਲਾਭ ਉਠਾ ਸਕਦੇ ਆ, ਫਿਰ ਇੱਕ ਕਿੜ ਦੇ ਵਿੱਚ ਇਹਨੂੰ ਬੰਦ ਕਰ ਦੇਣਾ, ਇਹ ਕਿੱਥੋਂ ਦਾ ਮਤਲਬ ਨਿਆਂ ਹੈ? ਇੱਥੋਂ ਤੱਕ ਕਿ ਜਿੰਨਾ ਚਿਰ ਬੱਸਾਂ ਨਹੀਂ ਚੱਲਦੀਆਂ, ਮੈਂ ਕੱਲ ਕਮਿਸ਼ਨਰ ਸਾਹਿਬ ਨੂੰ ਕਿਹਾ, ਮੇਰਾ ਖਿਆਲ ਉਹਨਾਂ ਕਮਿਸ਼ਨਰ ਪੁਲਿਸ ਨੂੰ ਇਹ ਡੀਓ ਵੀ ਲਿਖਿਆ ਆਪਣੇ ਮਹਿਕਮੇ ਵੱਲੋਂ ਕਿ ਜਿਹੜਾ ਰੂਟ ਆ ਵੀਹ ਕਿਲੋਮੀਟਰ ਦਾ, ਜਿਹੜਾ ਸੜਕ ਦੇ ਵਿੱਚ ਬਣਾਇਆ ਗਿਆ ਰੂਟ ਆ, ਜਿੰਨਾ ਚਿਰ ਉੱਥੇ ਬੱਸਾਂ ਨਹੀਂ ਚੱਲਦੀਆਂ ਉਹਦਾ ਫਾਇਦਾ ਕੀ ਆ ਹਜ਼ਾਰ ਕਰੋੜ ਦੇ ਰੂਟ ਦਾ, ਉਹਦੇ ਪੰਦਰਾਂ ਸੌ ਕਰੋੜ ਦੇ ਰੂਟ ਦਾ? ਕਮ ਸੇ ਕਮ ਉਹਦੇ ਵਿੱਚ ਐਮਰਜੈਂਸੀ ਸਰਵਿਸਿਜ਼ ਹੀ ਸ਼ੁਰੂ ਕਰ ਦਿਓ, ਜਿਹਦੇ ਵਿੱਚ ਐਂਬੂਲੈਂਸ ਚੱਲ ਪੈਣ, ਜਿਹਦੇ ਵਿੱਚ ਇੰਨੀ ਭਰ ਗਰਮੀ ਆ ਯਾਰ ਇੱਥੇ ਖੜਾ ਨਹੀਂ ਹੋਇਆ ਜਾਂਦਾ, ਸਕੂਲ ਬੱਚੇ ਹੀ ਆਪਣੇ ਟਾਈਮ ਨਾਲ ਘਰ ਪਹੁੰਚ ਜਾ ਕਰਨ, ਵਨ ਵੇ ਚਾਲੂ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਸਪੀਡ ਲਿਮਟ ਤੈਅ ਕੀਤੀ ਜਾਵੇ। ਕੁਝ ਕਰੋ ਤੇ ਸਹੀ ਯਾਰ, ਕੁਝ ਸੋਚਣਾ ਹੀ ਨਹੀਂ ਚਾਹੁੰਦਾ। ਬੱਸਾਂ ਦੇ ਚੱਲਣ ਨਾਲ ਤੁਹਾਡਾ ਪੋਲਿਊਸ਼ਨ ਵੀ ਘਟੂਗਾ, ਲੋਕ ਆਪਣੇ ਵਹੀਕਲ ਨਹੀਂ ਕੱਢਣਗੇ, ਟ੍ਰੈਫਿਕ ਵੀ ਘੱਟ ਹੋਊਗੀ, ਐਕਸੀਡੈਂਟ ਵੀ ਘੱਟ ਹੋਣਗੇ। ਕੋਈ ਕੁਝ ਕਰਨਾ ਹੀ ਨਹੀਂ ਚਾਹੁੰਦਾ ਤੇ ਫਿਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਅਫਸਰ ਹੈ, ਨੇਤਾ ਹੈ? ਮੈਂ ਤਾਂ ਕਹਿੰਦਾ ਜਨਤਾ ਜ਼ਿੰਮੇਵਾਰ ਹੈ ਕਿ ਤੁਹਾਡਾ ਹਜ਼ਾਰ ਹਜ਼ਾਰ ਕਰੋੜ ਰੁਪਈਆ, ਦਸ ਦਸ ਰੁਪਈਏ ਦੀ ਚੀਜ਼ ਲਈ ਅਸੀਂ ਲੜਨ ਵਾਲੇ ਲੋਕ, ਆਪਣੇ ਹੱਕਾਂ ਲਈ ਲੜਨ ਵਾਲੇ, ਜਿਹੜਾ ਸਾਡੀ ਜੇਬ ਚੋਂ ਪੈਸਾ ਜਾਂਦਾ ਸਿੱਧੇ ਤੌਰ ਤੇ, ਤੇ ਜਦੋਂ ਸਾਡੇ ਟੈਕਸ ਦੇ ਰੂਪ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਖਰਚ ਹੋ ਜਾਂਦਾ, ਖਤਮ ਹੋ ਜਾਂਦਾ ਵਾ, ਤੇ ਉਹਦੇ ਉੱਤੇ ਅਸੀਂ ਸਵਾਲ ਕਰਨਾ ਹੀ ਪਸੰਦ ਨਹੀਂ ਕਰਦੇ, ਉਹਦੇ ਉੱਤੇ ਅਸੀਂ ਗੱਲ ਕਰਨਾ ਹੀ ਪਸੰਦ ਨਹੀਂ ਕਰਦੇ। ਮੈਂ ਸਾਰੇ ਅਫਸਰਾਂ ਨੂੰ, ਇਸ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਜੇ ਤੁਹਾਡਾ ਜ਼ਮੀਰ ਹੀ ਮਰ ਗਿਆ, ਤੁਹਾਡੇ ਫਰਜ਼ ਹੀ ਮਰ ਗਏ ਆਪਣੇ ਸੂਬੇ ਦੇ ਪ੍ਰਤੀ, ਆਪਣੀ ਨੌਕਰੀ ਦੇ ਪ੍ਰਤੀ, ਮੈਂ ਤੁਹਾਨੂੰ ਅੱਜ ਚੈਲੰਜ ਕਰਦਾ, ਸਾਨੂੰ ਜਨਤਾ ਦੇ ਹਵਾਲੇ ਕਰ ਦਿਓ। ਅਸੀਂ ਤਿਲ ਤਿਲ ਇਕੱਠਾ ਕਰਕੇ, ਅਸੀਂ ਮੰਗ ਕੇ ਵੀ ਇਹ ਪ੍ਰੋਜੈਕਟ ਚਲਾ ਲਾਂਗੇ, ਅਸੀਂ ਜ਼ਿੰਮੇਵਾਰੀ ਨਿਭਾ ਲਾਂਗੇ ਆਪਣੀ। ਸੂਬੇ ਨੂੰ ਕਿਤੇ ਤਰੱਕੀ ਦੇ ਰਾਹ ਦੇ ਉੱਤੇ ਤੇ ਲੈ ਕੇ ਜਾਓ।
ਦੋ ਕਰੋੜ ਰੁਪਈਆ ਮਹਿਜ ਮਹੀਨੇ ਦਾ ਖਰਚਾ, ਜਿੰਨਾ ਮੈਂ ਇਹਦਾ ਜਾਇਜ਼ਾ ਲਿਆ। ਜਾਓ, ਦੋ ਕਰੋੜ ਰੁਪਈਆ ਤੇ ਸ਼ਹਿਰ 'ਚ ਸੌ ਦੋ ਸੌ ਬੰਦੇ ਦੀ ਡਿਊਟੀ ਲੱਗ ਸਕਦੀ ਆ। ਉਹ ਨੇਕ ਨੀਤੀ ਨਾਲ ਤੁਹਾਨੂੰ ਦੋ ਕਰੋੜ ਰੁਪਈਆ ਦੇ ਸਕਦਾ, ਪਰ ਚਲਾਉਣਾ ਹੀ ਕੋਈ ਨਹੀਂ ਚਾਹੁੰਦਾ। ਇੱਕ ਦੂਜੇ ਨੂੰ ਨੀਵਾਂ ਵਿਖਾਉਣਾ, ਇਹਨੇ ਚਾਲੂ ਕੀਤਾ ਮਾੜਾ ਹੈ, ਉਹਨੇ ਚਾਲੂ ਕੀਤਾ ਮਾੜਾ। ਇਸ ਤਰ੍ਹਾਂ ਸੂਬਾ ਨਹੀਂ ਚੱਲਣਾ ਸਾਰ ਭਗਵੰਤ ਸਿੰਘ ਜੀ, ਇਹਨਾਂ ਚੀਜ਼ਾਂ ਦੇ ਉੱਤੇ ਫੋਕਸ ਕਰਨਾ ਪਊਗਾ। ਬੱਸਾਂ ਦੀ ਹਾਲਤ ਵੇਖੋ, ਕਈ ਕੰਡਮ ਹੋ ਗਈਆਂ, ਲੋਕ ਤਰਸਦੇ ਨੇ। ਔਰ ਜਨਤਾ ਦਾ ਕਸੂਰ ਦੱਸਾਂ, ਮੈਂ ਇੱਕ ਦਿਨ ਟ੍ਰੇਨ 'ਚ ਜਾਂਦਾ ਸੀਗਾ ਤੇ ਬੜਾ ਕਿਸੇ ਨੇ, ਤੁਸੀਂ ਆਪ ਪੰਜਾਬ ਲੰਘ ਜਾਓ ਤੇ ਪੱਥਰ ਮਾਰਦੇ ਨੇ ਟ੍ਰੇਨ ਦੇ ਉੱਤੇ ਸ਼ੌਂਕ ਨਾਲ ਲੋਕ ਜਿਹੜੇ ਪਿੰਡਾਂ ਦੇ ਵਿੱਚ ਖਲੋਤੇ ਹੁੰਦੇ ਨੇ ਤਮਾਸ਼ਬੀਨੀ ਨੂੰ। ਆ ਕਈ ਲੋਕ ਸਾਡੇ ਸ਼ਹਿਰ 'ਚ ਹੀ ਬੱਸਾਂ ਦੇ ਸ਼ੀਸ਼ੇ ਭੰਨ ਦਿੰਦੇ ਸੀਗੇ ਕਿਸੇ ਸਾਈਡ ਦੇ ਉੱਤੇ। ਲੱਖ ਲਾਹਨਤ ਹੈ ਯਾਰ ਇਹੋ ਜਿਹੇ ਲੋਕਾਂ ਨੂੰ। ਸਾਡੀ ਪ੍ਰਾਪਰਟੀ ਹੈ, ਸਾਡੇ ਬੱਚਿਆਂ ਦਾ ਇਹਦੇ ਉੱਤੇ ਪੈਸਾ ਇਨਵੈਸਟ ਹੋਇਆ, ਸਾਡੇ ਟੈਕਸ ਦਾ। ਇਹਨਾਂ ਚੀਜ਼ਾਂ ਨੂੰ ਤੇ ਸੋਚਣ ਸਮਝਣ ਦੀ ਖੁਦ ਲੋੜ ਹੈ, ਜਨਤਾ ਨੂੰ ਜਾਗਣਾ ਪਊਗਾ। ਔਰ ਇਹ ਜਿਹੜਾ ਮੈਂ ਦੁਬਾਰਾ ਵੀ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ, ਛੇਤੀ ਤੋਂ ਛੇਤੀ ਇਹ ਬੱਸਾਂ ਚਾਲੂ ਹੋਣੀਆਂ ਚਾਹੀਦੀਆਂ ਨੇ ਔਰ ਜਨਤਾ ਨੂੰ ਇਹਦਾ ਜਿਹੜਾ ਲਾਭ ਮਿਲਣਾ ਚਾਹੀਦਾ ਵਾ। ਇਸ ਤਰੀਕੇ ਲੋਕਾਂ ਦਾ ਪੈਸਾ ਨਹੀਂ ਖਾਣ ਦਿੱਤਾ ਜਾਊਗਾ।